ਆ ਵੇਖੋ ਜਿਹੜੀ ਆ ਬਾਰਡਰ ਤੇ ਆ ਦਿਨੇ ਰਾਤੀ ਬੀਐਸਐਫ ਤੇ ਪੰਜਾਬ ਪੁਲਿਸ ਪੂਰੀ ਤਰ੍ਹਾਂ ਸਤਾਰਕ ਤੇ ਚੁੱਕਨੀ ਆ ਤੇ ਆਪਣੀਆਂ ਆਪਣੀਆਂ ਡਿਊਟੀਆਂ ਬਖੂਬੀ ਨਿਭਾ ਰਹੀ ਆ ਇਸ ਸਬੰਧ ਦੇ ਵਿੱਚ ਅੱਜ ਵੀ ਜਿਹੜਾ ਇੱਕ ਸਾਂਝਾ ਸਰਚ ਆਪਰੇਸ਼ਨ ਬੀਐਸਐਫ ਤੇ ਪੰਜਾਬ ਪੁਲਿਸ ਵੱਲੋਂ ਕੀਤਾ ਗਿਆ ਉਹਦੇ ਵਿੱਚ ਸਾਨੂੰ ਇੱਕ ਜਿਹੜੀ ਬੜੀ ਵੱਡੀ ਸਫਲਤਾ ਹਾਸਲ ਹੋਈ ਜਦੋਂ ਜਿਹੜੀ ਮਾੜੀ ਕੰਬੋਕੇ ਤੋਂ ਬਾਤ ਆ ਰਾ ਸੀ ਉਹਨੂੰ ਸੜਕ ਜਾਂਦੀ ਆ ਉਥੋਂ ਇੱਕ ਸ਼ੱਕੀ ਵਿਅਕਤੀ ਜਿਹੜੇ ਝੋਨੇ ਦੇ ਖੇਤ ਦੇ ਵਿੱਚ ਸਰਚ ਕਰਦਾ ਦੇਖਿਆ ਗਿਆ ਜਿਹੜਾ ਪੁਲਿਸ ਪਾਰਟੀ ਨੂੰ ਦੇਖ ਕੇ ਇੱਕਦਮ ਖਿਸਕ ਗਿਆ ਜਦੋਂ ਉਹਦੀ ਸਰਚ ਏਰੀਆ ਦੇ ਵਿੱਚ ਜੁਆਇੰਟ ਸਰਚ ਕੀਤਾ ਗਿਆ ਉਹਦੇ ਵਿੱਚੋਂ ਤਿੰਨ ਪੈਕੇਟ ਬਰਾਮਦ ਹੋਏ ਜਿਨ੍ਹਾਂ ਨੂੰ ਖੋਲ ਕੇ ਚੈੱਕ ਕਰਨ ਤੇ 1 ਕਿਲੋ 515 ਗ੍ਰਾਮ ਜੜੀ ਇਹਦੇ ਵਿੱਚੋਂ ਹੈਰਨ ਰਿਕਵਰ ਹੋਈ ਹੈ ਜਿਹਨੂੰ ਨਿਯਮਾਂ ਮੁਤਾਬਕ ਕਬਜ਼ਾ ਪੁਲਿਸ ਦੇ ਵਿੱਚ ਲੈ ਲਿਆ ਤੇ ਇਸ ਸਬੰਧੀ ਖਾਲੜਾ ਵਿੱਚ ਜਿਹੜਾ 21 ਸੀਐਨਡੀਪੀਆ ਸੈਕਟਰ ਦੇ ਵਿੱਚ ਕੇਸ ਰਜਿਸਟਰ ਕੀਤਾ ਜਾ ਰਿਹਾ ਹੈ ਇਹਦੀ ਹਰ ਪਹਿਲੂ ਤੇ ਪੱਖ ਤੋਂ ਜਿਹੜੀ ਹੈ ਤਫ਼ਤੀਸ਼ ਕੀਤੀ ਜਾਊਗੀ ਜੇ ਮੈਂ ਗੱਲ ਕਰਦਾ ਇੱਥੇ ਜਿਹੜੇ ਡਰੋਨ ਐਕਟੀਵਿਟੀ ਜਾਂ ਇਸ ਗੈਰਕਾਨੂੰਨੀ ਗਤੀਵਿਧੀਆਂ ਦੇ ਸ਼ਾਮਲ ਅਸੀਂ ਜਿਹੜੇ ਕਾਫੀ ਵਿਅਕਤੀ ਨੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਪਹਿਲਾਂ ਹੀ ਵੱਖ-ਵੱਖ ਜੇਲ੍ਹਾਂ ਦੇ ਵਿੱਚ ਭੇਜ ਚੁੱਕੇ ਹਾਂ ਸੋ ਇਹਦੀ ਵੀ ਜਿਹੜੀ ਸੈਂਟੀਫਿਕ ਤਰੀਕੇ ਨਾਲ ਤੇ ਮੈਨੂਅਲ ਤਰੀਕੇ ਨਾਲ ਵੀ ਜਿਹੜੀ ਇਹਦੀ ਤਫ਼ਤੀਸ਼ ਕੀਤੀ ਜਾਊਗੀ ਕੁਝ ਕਾਇਡੈਂਟੀਫਿਕੇਸ਼ਨ ਅਸੀਂ ਜਿਹੜਾ ਭੱਜਿਆ ਵਿਅਕਤੀ ਉਹਦੀ ਅਸੀਂ ਕਰ ਲਈਆ ਜਲਦ ਤੋਂ ਜਲਦੀ ਉਹਨੂੰ ਗ੍ਰਿਫਤਾਰ ਕਰਕੇ ਇਸ ਮੁਕਦਮੇ ਦੇ ਵਿੱਚ ਨਾਮਜ਼ਦ ਕਰਕੇ ਉਹਨੂੰ ਗ੍ਰਿਫਤਾਰ ਕੀਤਾ ਜਾਊਗਾ ਸੋ ਜਿਹੜੀ ਤਫ਼ਤੀਸ਼ ਆ ਉਹ ਪੰਜਾਬ ਪੁਲਿਸ ਕਰਦੀ ਹੈ ਤੇ ਸਾਂਝੀ ਬਾਲਤਾ ਦਾ ਨਤੀਜਾ ਆ ਸਾਨੂੰ ਲਗਾਤਾਰ ਸਫਲਤਾ ਹਾਸਲ ਹੋ ਰਹੀ ਆ ਤੇ ਇਹ ਕੰਟੀਨਿਊ ਰਹੂਗਾ ਤੇ ਮੈਂ ਇੱਥੇ ਤਾੜਨਾ ਕਰਨਾ ਚਾਹੁੰਦਾ ਮੈਂ ਕੁਝ ਕੁ ਵਿਅਕਤੀਆਂ ਨੂੰ ਜਿਹੜੇ ਥੋੜੇ ਜੇ ਪੈਸਿਆਂ ਦੇ ਲਾਲਚ ਦੇ ਵਿੱਚ ਆ ਕੇ ਅਜਿਹੇ ਗੈਰਕਾਨੂੰਨੀ ਧੰਦਿਆਂ ਦੇ ਵਿੱਚ ਪੈਂਦੇ ਨੇ ਇਹਨਾਂ ਨੂੰ ਜਿਹੜੀਆਂ ਕਾਫੀ ਸਜ਼ਾਾਂ ਮ ਹੁੰਦੀਆਂ ਨੇ ਜੇ ਕੋਈ ਛੋਟੀ ਮੋਟੀ ਇਹ ਜਾਇਦਾਦ ਵੀ ਬਣਾਉਂਦੇ ਆ ਉਹ ਵੀ ਅਸੀਂ 68 ਐਫ ਦੇ ਵਿੱਚ ਜਿਹੜੀ ਆ ਉਹ ਸੀਜ਼ ਤੇ ਫ੍ਰੀਜ਼ ਕਰ ਰਹੇ ਆ ਸੋ ਮੇਰੀ ਆਮ ਵਿਅਕਤੀਆਂ ਨੂੰ ਵੀ ਅਪੀਲ ਆ ਵੀ ਇਸ ਗੈਰ ਕਾਨੂੰਨੀ ਧੰਦੇ ਦੇ ਵਿੱਚ ਪੰਜਾਬ ਨੂੰ ਸਾਫ਼ ਤੇ ਸੁਰੱਖਿਤ ਬਣਾਉਣ ਦੇ ਵਿੱਚ ਪੰਜਾਬ ਪੁਲਿਸ ਤੇ ਬੀਐਸਐਫ ਦੀ ਮਦਦ ਕਰਨ ਤੇ ਜਿਹੜਾ ਵੀ ਇਸ ਮੋਹਮ ਦੇ ਵਿੱਚ ਸਾਡੀ ਮਦਦ ਕਰਦਾ ਉਹਨਾਂ ਨੂੰ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਬਾਜਵੇਂ ਨਾਮ ਵੀ ਦਿੱਤੇ ਜਾ ਰਹੇ ਆ